ਹਾਂਜੀ ਦੋਸਤੋ, ਤੁਸੀਂ ਦੇਖ ਰਹੇ ਹੋ Pride Punjab TV, ਤੁਹਾਡਾ ਆਪਣਾ, ਤੁਹਾਡੇ ਲਈ ਗੱਲ ਕਰਨ ਵਾਲਾ, ਤੁਹਾਡੇ ਹੱਕਾਂ ਦੀ ਗੱਲ, ਪੰਜਾਬ ਦੀ ਗੱਲ, ਪੰਜਾਬੀਅਤ ਦੀ, ਦੁਨੀਆ ਭਰ ਵਿੱਚ ਬੈਠੇ ਓਵਰਸੀਜ਼ ਪੰਜਾਬੀਆਂ ਦੀ ਗੱਲ ਆਪਾਂ ਕਰਦੇ ਰਹਿੰਦੇ ਹਾਂ। ਸੋ ਵਿਦੇਸ਼ਾਂ ਦੇ ਵਿੱਚ ਪਿਛਲੇ ਸਮੇਂ ਦੇ ਵਿੱਚ ਕੁਝ ਡੈਥਸ ਹੋਈਆਂ, ਕੁਝ ਕਤਲ ਹੋਏ, ਕੁਝ ਮਿਸਟੀਰੀਅਸ ਡੈਥਸ ਜਿਹੜੀਆਂ ਹੋਈਆਂ, ਉਹਦੇ ਵਿੱਚੋਂ ਇੱਕ ਭਾਈ ਅਵਤਾਰ ਸਿੰਘ ਖੰਡਾ, ਜੋ ਕਿ UK ਦੇ ਵਿੱਚ ਰਹਿਣ ਵਾਲਾ ਇੱਕ 35 ਸਾਲ ਦਾ ਨੌਜਵਾਨ ਸੀ, ਜੋ ਕਿ ਵੋਕਲ ਸੀ ਗੱਲਬਾਤ ਕਰਨ ਦੇ ਵਿੱਚ, ਸਪੀਚਸ ਉਹਨਾਂ ਦੀਆਂ ਸੁਣੀਆਂ ਜਾ ਸਕਦੀਆਂ ਨੇ। ਤੇ ਆਪਾਂ ਇਹ ਕਹੀਏ ਵੀ ਸਿੱਖ ਐਕਟਿਵਿਸਟ ਸੀ, ਕਹਿੰਦੇ ਕਹਾਉਂਦੇ UK ਨਹੀਂ ਦੁਨੀਆ ਦੇ ਵਿੱਚ ਉਹਨਾਂ ਦਾ ਨਾਮ ਸੀ, ਸਿੱਖ ਪੰਥ ਦੇ ਵਿੱਚ, ਸਿੱਖ ਸਫਾ ਦੇ ਵਿੱਚ। ਉਹਨਾਂ ਨੂੰ ਅਚਾਨਕ ਜਿਹੜਾ ਹੈਗਾ ਉਹ ਬਿਮਾਰ ਹੋ ਜਾਂਦੇ ਆ। ਅੱਜ ਤੋਂ ਤਕਰੀਬਨ 2.5 ਕੁ ਸਾਲ ਪਹਿਲਾਂ ਦੀ ਇਹ ਗੱਲ ਹੈਗੀ ਆ, 2 ਸਾਲ ਪਹਿਲਾਂ ਦੀ। ਸੋ ਬਿਮਾਰ ਹੋਣ ਤੋਂ ਬਾਅਦ ਕੀ ਹੁੰਦਾ ਵੀ 3 ਦਿਨ ਹਸਪੀਟਲ ਦੇ ਵਿੱਚ ਰਹਿਣ ਤੋਂ ਬਾਅਦ ਉਹਨਾਂ ਦੀ ਮੌਤ ਹੋ ਜਾਂਦੀ ਹੈ। ਤੇ ਜਿਸ ਦਿਨ ਉਹ ਹਸਪਤਾਲ ਦੇ ਵਿੱਚ ਦਾਖਲ ਹੁੰਦੇ ਨੇ ਤੇ ਇੱਕ ਵੱਡੀ ਅਖਬਾਰ ਹੈਗੀ ਹੈ ਟਾਈਮਜ਼ ਆਫ ਇੰਡੀਆ, ਉਹਦੀ ਇੱਕ ਪੱਤਰਕਾਰ ਬੀਬੀ ਨੇ ਉਸੇ ਦਿਨ ਸੇਮ ਡੇ ਇਹ ਲਿਖ ਦਿੱਤਾ ਅਖਬਾਰ ਦੇ ਵਿੱਚ, ਟਵੀਟ ਕਰ ਦਿੱਤਾ, ਮਾਫ ਕਰਨਾ, ਕਿ ਅਵਤਾਰ ਸਿੰਘ ਖੰਡਾ ਨੂੰ ਜ਼ਹਿਰ ਦੇ ਦਿੱਤਾ ਗਿਆ। ਜਦ ਕਿ ਉਹਦੇ ਆਲੇ ਦੁਆਲੇ ਵਿਚਰਨ ਵਾਲੇ ਲੋਕ ਜੋ ਉਸ ਵੇਲੇ ਉਹਦੇ ਨਾਲ ਹਸਪੀਟਲ ਦੇ ਵਿੱਚ ਵੀ ਸੀ, ਉਹ ਇਹ ਗੱਲ ਜਿਹੜੀ ਆ ਉਹਨਾਂ ਨੂੰ ਨਹੀਂ ਸੀ ਪਤਾ। ਪਰ ਉਹ ਜਿਹੜੀ ਟਾਈਮਜ਼ ਆਫ ਇੰਡੀਆ ਦੀ ਬੀਬੀ ਹੈ, ਉਹ ਇਹ ਗੱਲ ਕਹਿ ਦਿੰਦੀ ਹੈ ਕਿ ਅਵਤਾਰ ਸਿੰਘ ਖੰਡਾ ਨੂੰ ਜ਼ਹਿਰ ਦੇ ਦਿੱਤੀ ਗਈ ਹੈ। ਸੋ ਉਸ ਤੋਂ ਬਾਅਦ ਜਦੋਂ ਤੀਸਰੇ ਦਿਨ ਮੌਤ ਹੋ ਜਾਂਦੀ ਹੈ, ਫਿਰ ਅਵਤਾਰ ਸਿੰਘ ਖੰਡਾ ਦੇ ਰਿਸ਼ਤੇਦਾਰ, ਉਹਨਾਂ ਦੇ ਜਿਹੜੀ ਮਾਤਾ ਜੀ ਨੇ ਜਾਂ ਫਿਰ ਉਹਨਾਂ ਦੇ ਦੋਸਤ ਮਿੱਤਰ ਨੇ, ਉਹਨਾਂ ਵੱਲੋਂ ਇਹ ਗੱਲ ਕਹੀ ਜਾਂਦੀ ਹੈ ਕਿ ਭਾਈ ਉਹ ਤਾਂ ਬਿਮਾਰ ਨਹੀਂ ਸੀ ਤੇ ਅਚਾਨਕ ਕੈਂਸਰ ਕਿਵੇਂ ਹੋ ਜਾਂਦਾ, ਕਿਵੇਂ ਹੋ ਗਿਆ ਤੇ ਕਿਵੇਂ ਅਚਾਨਕ ਮੌਤ ਹੋ ਗਈ, ਸਾਨੂੰ ਤਾਂ ਪਤਾ ਹੀ ਨਹੀਂ ਲੱਗਿਆ। ਉਸ ਤੋਂ ਬਾਅਦ ਗੱਲਾਂ ਉੱਠਣ ਲੱਗੀਆਂ ਵੀ ਇਹ ਕਿਤੇ ਏਜੰਸੀਆਂ ਦਾ ਕਾਰਾ ਨਾ ਹੋਵੇ। ਸੋ 2 ਦਿਨ ਬਾਅਦ ਜਿਹੜੀ ਆ, ਉਸ ਤੋਂ 2 ਦਿਨ ਬਾਅਦ ਭਾਈ ਹਰਦੀਪ ਸਿੰਘ ਨਿੱਜਰ ਦੀ ਜਿਹੜੀ ਅਸੈਸੀਨੇਸ਼ਨ ਹੁੰਦੀ ਹੈ ਕੈਨੇਡਾ ਦੇ ਵਿੱਚ, ਜਦੋਂ ਇਹ ਹੁੰਦੀ ਹੈ ਫਿਰ ਕੁਛ ਨਾ ਕੁਛ ਕਹਿ ਲਈਏ ਵੀ ਠੋਸ ਲੱਗਣ ਲੱਗ ਪੈਂਦਾ ਕਿ ਇਹ ਕਿਤੇ ਵਾਕਿਆ ਕੀਤਾ ਕਰਾਇਆ ਕਾਰਾ ਹੈਗਾ। ਸੋ ਉਹ ਸਮਾਂ ਜਿਹੜਾ ਸੀ ਉਸ ਵੇਲੇ ਸਿੱਖਾਂ ਵੱਲੋਂ, ਸਿੱਖ ਆਰਗੇਨਾਈਜੇਸ਼ਨਸ UK ਦੀਆਂ ਜਿਹੜੀਆਂ ਨੇ ਜਾਂ ਵਰਲਡ ਵਾਈਡ ਹੈਗੀਆਂ, ਉਹਨਾਂ ਨੇ ਇਹ ਗੱਲ ਕਹੀ ਸਰਕਾਰ ਨੂੰ ਵੀ ਪੁਲਿਸ ਨੂੰ ਵੀ ਕਹੀ ਕਿ ਇਹਦੀ ਜਾਂਚ ਕਰਵਾਈ ਜਾਵੇ। ਉਸ ਵੇਲੇ ਪੁਲਿਸ ਨਹੀਂ ਮੰਨੀ ਇਸ ਗੱਲ ਨੂੰ ਕਿ ਇਸ ਤਰ੍ਹਾਂ ਦੀ ਕੋਈ ਗੱਲਬਾਤ ਨਹੀਂ ਹੈ, ਇਹ ਇੱਕ ਸਡਨ ਡੈਥ ਜ਼ਰੂਰ ਹੈਗੀ ਹੈ ਪਰ ਇਹ ਨਾਰਮਲ ਡੈਥ ਹੈਗੀ ਆ। ਸੋ ਅੱਜ 2-2.5 ਸਾਲ ਬਾਅਦ ਦੀ ਗਾਰਡੀਅਨ, ਕੋਈ ਛੋਟਾ ਮੋਟਾ ਨਿਊਜ਼ਪੇਪਰ ਨਹੀਂ ਹੈਗਾ, ਜੇ ਆਪਾਂ ਕਹੀਏ ਵੀ ਵੱਡਾ ਨਿਊਜ਼ਪੇਪਰ ਇੰਗਲੈਂਡ ਦਾ, ਜਿਹਦੇ ਵਿੱਚ ਵੱਡੀਆਂ ਗੱਲਾਂ ਹੀ ਛਪਦੀਆਂ ਨੇ ਨੈਸ਼ਨਲ ਇੰਟਰਨੈਸ਼ਨਲ ਲੈਵਲ ਦੀਆਂ। ਸੋ ਉਹਨਾਂ ਨੇ ਇੱਕ ਆਰਟੀਕਲ ਛਾਪ ਦਿੱਤਾ। ਆਰਟੀਕਲ ਛਾਪਣ ਤੋਂ ਬਾਅਦ ਉਹਨਾਂ ਨੇ ਲਿਖਿਆ ਵੀ ਇਹ ਗੱਲ ਤੇ ਕਿਨਾਰਾ ਨਹੀਂ ਕੀਤਾ ਜਾ ਸਕਦਾ ਜਾਂ ਝੁਠਲਾਇਆ ਨਹੀਂ ਜਾ ਸਕਦਾ ਕਿ ਖੰਡੇ ਨੂੰ ਜ਼ਹਿਰ ਦਿੱਤੀ ਹੋ ਸਕਦੀ ਹੈ। ਸੋ ਇਸ ਤੋਂ ਬਾਅਦ ਸਰਗਰਮੀ ਜਿਹੜੀ ਆ ਉਹ ਤੇਜ਼ ਹੋ ਗਈ ਹੈ ਦੁਬਾਰਾ। ਸੋ ਸਾਡੇ ਨਾਲ ਜੁੜੇ ਹੋਏ ਨੇ ਭਾਈ ਕੁਲਦੀਪ ਸਿੰਘ ਜੀ ਦਿਓਲ, ਜੋ ਕਿ ਸਾਬਕਾ ਪ੍ਰੈਜ਼ੀਡੈਂਟ ਨੇ ਗੁਰੂ ਨਾਨਕ ਗੁਰਦੁਆਰਾ ਸਮੈਥਿਕ ਦੇ, ਬਰਮਿੰਘਮ ਇੰਗਲੈਂਡ ਦੇ, ਤੇ ਆਪਾਂ ਅਕਸਰ ਉਹਨਾਂ ਦੇ ਨਾਲ ਇਸ ਮਸਲਿਆਂ ਦੇ ਉੱਤੇ ਗੱਲਬਾਤ ਕਰਦੇ ਰਹੇ ਹਾਂ। ਤੇ ਜਦੋਂ ਭਾਈ ਖੰਡੇ ਵਾਲਾ ਮਸਲਾ ਵੀ ਹੋਇਆ ਤੇ ਭਾਈ ਕੁਲਦੀਪ ਸਿੰਘ ਹੋਰੀ ਜਾਂ ਹੋਰ ਸਾਰੇ ਜਿਹੜੇ ਸਿੱਖ ਸੀਗੇ, ਸਿੰਘ ਸੀਗੇ, ਇਹਨਾਂ ਵੱਲੋਂ ਰਲ ਮਿਲ ਕੇ ਜਿਹੜਾ ਹੈਗਾ ਬੜਾ ਉਪਰਾਲਾ ਕੀਤਾ ਗਿਆ। ਸੰਸਕਾਰ ਤੱਕ ਦੀ ਗੱਲਬਾਤ ਜਿਹੜੀ ਉਹ ਸਾਰੀ ਆਉਂਦੀ ਹੈ, ਗੁਰਦੁਆਰਾ ਸਾਹਿਬ ਦੇ ਹਿੱਸੇ ਆਉਂਦੀ ਹੈ। ਸੋ ਆਪਾਂ ਗੱਲਬਾਤ ਕਰਦੇ ਹਾਂ ਕਿ ਇਹ ਜਿਹੜਾ ਗਾਰਡੀਅਨ ਦੇ ਵਿੱਚ ਹੁਣ ਆਰਟੀਕਲ ਛਪਿਆ ਹੈ ਤੇ ਇਹਦੀ ਕੀ ਅਹਿਮੀਅਤ ਹੈਗੀ ਹੈ ਤੇ ਕੀ ਸਰਕਾਰ ਜਾਗੇਗੀ ਇਹਦੇ ਨਾਲ, ਕੀ ਇਹ ਸਰਕਾਰ ਨੂੰ ਸੁਨੇਹਾ ਗਾਰਡੀਅਨ ਦਾ ਜਾਂ ਸਰਕਾਰ ਦਾ ਗਾਰਡੀਅਨ ਰਾਹੀਂ ਸਿੱਖਾਂ ਨੂੰ ਸੁਨੇਹਾ ਜਾਂ ਇੰਡੀਆ ਨੂੰ ਸੁਨੇਹਾ? ਇਹ ਸਾਰੀ ਗੱਲਬਾਤ ਆਪਾਂ ਕਰਦੇ ਹਾਂ। ਭਾਈ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਭਾਈ ਸਾਹਿਬ।
ਭਾਈ ਸਾਹਿਬ, ਕਿਵੇਂ ਦੇਖਦੇ ਹੋ ਸਾਰੀ ਗੱਲਬਾਤ ਮੈਂ ਦੱਸੀ ਹੈ ਤੇ ਤੁਸੀਂ ਵੀ ਉਹ ਸਾਰੀ ਸੁਣੀ ਹੈ ਜੋ ਜੋ ਹੋਇਆ, ਤੇ ਇਹਨੂੰ ਕਿਵੇਂ ਦੇਖਦੇ ਹੋ ਜਿਹੜਾ ਗਾਰਡੀਅਨ ਦੇ ਵਿੱਚ ਆਰਟੀਕਲ ਛਪਿਆ?
ਹਾਂਜੀ ਭਾਈ ਸਾਹਿਬ ਜੀ, ਦੇਖੋ, ਤੁਸੀਂ ਸੰਗਤਾਂ ਨੂੰ ਯਾਦ ਕਰਾਈ ਦਿੱਤਾ ਬੜੇ ਬੜੇ ਵਧੀਆ ਤਰੀਕੇ ਨਾਲ ਵੀ ਇਹ ਕਿੱਦਾਂ ਸਫ਼ਰ ਜਿਹੜਾ ਸ਼ਹੀਦ ਭਾਈ ਅਵਤਾਰ ਸਿੰਘ ਖੰਡੇ ਤੇ ਉਹਨਾਂ ਦੀ ਜਿਹੜੀ ਮੌਤ ਦਾ ਜਿਹੜਾ ਸਫ਼ਰ ਤੁਸੀਂ ਕਹਿ ਸਕਦੇ ਹੋ ਕਿ ਜਦੋਂ ਆਪਣੇ ਤੱਕ news ਆਈ ਸੀਗੀ ਤੇ ਜਦੋਂ news ਆਈ ਸੀਗੀ ਤੇ ਬੜੇ ਆਪਾਂ ਸ਼ੌਕ ਸੀਗੇ ਵੀ ਹੋ ਕੀ ਰਿਹਾ ਵਾ, ਇਹ ਕਿੱਦਾਂ ਹੋ ਗਿਆ। ਸਾਡੀ ਬਦਕਿਸਮਤੀ ਕਿ ਅਸੀਂ ਮਿਲ ਨਹੀਂ ਪਾਏ ਉਹਨਾਂ ਨੂੰ ਤੇ ਉਹ ਕਹਿੰਦੇ ਸੀ ਥੋੜੇ ਚਿਰ ਪਹਿਲਾਂ ਹੀ ਉਹ ਪੂਰੇ ਹੋ ਗਏ। ਤੇ ਜਦੋਂ ਇਹ ਸਾਰਾ ਕੁਝ ਚੱਲਦਾ, ਪੁਲਿਸ ਦੀ ਇਨਵੈਸਟੀਗੇਸ਼ਨ, ਪੁਲਿਸ ਨੂੰ ਰਿਪੋਰਟ ਕੀਤੀ ਜਾਂਦੀ ਹੈ, ਪੁਲਿਸ ਨੇ ਸੀਰੀਅਸਲੀ ਨਹੀਂ ਲਏ ਤੇ ਜਿਹੜੇ ਹਸਪੀਟਲ ਵਾਲੇ ਵੀ, ਜਿਹੜੇ ਕੋਰੋਨਰ ਵੀ ਆ ਤੁਸੀਂ ਕਹ ਲਓ ਜਾਂ ਸਟਾਫ ਵੀ ਆ, ਉਹਨਾਂ ਨੇ ਵੀ ਸੀਰੀਅਸ ਨਹੀਂ ਲਏ। ਇੱਥੇ ਤੱਕ ਸੁਣਿਆ ਜਾਂਦਾ ਕਿ ਉੱਥੇ ਇਦਾਂ ਲੱਗਦਾ ਸੀਗਾ ਕਿ ਜਿੱਦਾਂ ਮੈਂ ਰੂਮਰ ਨਹੀਂ ਸਪਰੈਡ ਕਰਨਾ ਚਾਹੁੰਦਾ, ਪਰ ਜਿਹੜੇ ਆਈ ਵਿਟਨੈਸ ਸੀ, ਜਿਹੜੇ ਹਸਪੀਟਲ ਵਿੱਚ ਸੀਗੇ ਜਦੋਂ ਖੰਡਾ ਬਿਮਾਰ ਸੀਗਾ, ਉਦੋਂ ਉਹ ਕਹਿੰਦੇ ਆ ਕਿ ਇਦਾਂ ਲੱਗਦਾ ਸੀਗਾ ਜਿੱਦਾਂ ਵੀ ਇੰਡੀਅਨ ਨੈਸ਼ਨੈਲਿਟੀ ਦੇ ਨੁਮਾਇੰਦੇ ਤੁਸੀਂ ਕਹ ਲਓ ਜਾਂ ਸਟਾਫ ਤੁਰੇ ਫਿਰਦੇ ਹਨ ਹਸਪੀਟਲ ਵਿੱਚ। ਉਹਦੇ ਵਿੱਚ ਫਿਰ ਆਪਾਂ ਨੂੰ ਸ਼ੱਕ ਤਾਂ ਜ਼ਰੂਰ ਪੈ ਜਾਂਦੀ ਹੈ ਕਿ ਕੁਛ is there more to it, ਵੀ ਕੁਛ ਹੋਰ ਤਾਂ ਨਹੀਂ ਕੋਈ ਗੜਬੜ। ਤੇ ਸੋ ਜੇ ਆਪਾਂ ਗੱਲ ਕਰੀਏ ਕੋਰੋਨਰ ਦੀ, ਪੁਲਿਸ ਦੀ, ਹੋਰ ਵੀ ਕਿਸੇ ਏਜੰਸੀ ਦੀ, ਉਹ ਜਿਹੜਾ ਕੇਸ ਸੀਗਾ ਇਦਾਂ ਲੱਗਿਆ ਵੀ ਸੀਰੀਅਸਲੀ ਨਹੀਂ ਲਿਆ ਗਿਆ। ਸੋ ਜੇ ਆਪਾਂ ਫਾਸਟ ਫੋਰਵਰਡ ਕਰਦੇ ਹਾਂ ਭਾਈ ਅਵਤਾਰ ਸਿੰਘ ਖੰਡਾ ਹੋਣਾਂ ਦੇ ਫਿਊਨਰਲ ਤੋਂ ਬਾਅਦ, ਜਿੱਦਾਂ ਤੁਸੀਂ ਦੱਸਿਆ ਉਹ ਗੁਰੂ ਨਾਨਕ ਗੁਰਦੁਆਰਾ ਸਮਿਥਿਕ ਫਿਊਨਰਲ ਹੋਇਆ ਸੀਗਾ ਤੇ ਉੱਥੇ ਵੀ ਬੜੀ ਡਿਫਿਕਲਟੀ ਨਾਲ ਲਿਆਂਦਾ ਗਿਆ, ਬੜਾ ਸੰਘਰਸ਼ ਕਰਨਾ ਪਿਆ ਵੀ ਕਿੱਦਾਂ ਆਪਾਂ ਫਿਊਨਰਲ ਵੀ ਆਪਾਂ ਚਾਹੁੰਦੇ ਸੀ ਪੰਥਕ ਲੈਵਲ ਦਾ ਸਿੰਘ ਸੀ ਆਪਣਾ, ਚੜ੍ਹਦੀ ਕਲਾ ਵਾਲਾ ਸਿੰਘ, ਉਹਨੂੰ ਆਪਾਂ ਵਧੀਆ ਸੀਇੰਗ ਆਫ ਕਰੀਏ ਤੇ ਬੜਾ ਸੰਘਰਸ਼ ਕੀਤਾ ਤੇ ਉੱਥੇ ਚਲੋ ਮਹਾਰਾਜ ਨੇ ਸੇਵਾ ਲਈ ਸਾਰਿਆਂ ਤੋਂ ਤੇ ਵਧੀਆ ਤਰੀਕੇ ਨਾਲ ਉਹਨਾਂ ਦਾ ਫਿਊਨਰਲ। ਪਰ ਉਦੋਂ ਬਾਅਦ ਆਪਾਂ ਘੱਟੋ ਘੱਟ 3-4 ਵਾਰੀ ਵੈਸਟ ਮਿਡਲੈਂਡਸ ਪੁਲਿਸ ਦੇ ਸੀਨੀਅਰ ਆਫੀਸਰਸ ਨਾਲ ਬੈਠੇ ਸੀਗੇ ਤੇ ਉਹਨਾਂ ਨੇ ਕੋਈ ਖਾਸ ਸਾਨੂੰ ਨਹੀਂ ਇਹਦੇ ਤੇ ਚਾਨਣਾ ਪਾਇਆ ਤੇ ਗੋਲਮੋਲ ਜਿਹੀਆਂ ਹੀ ਗੱਲਾਂ ਹੋਈ ਗਈਆਂ ਤੇ ਉਹਨਾਂ ਨੇ ਸਾਨੂੰ ਉਦਾਂ ਜ਼ਰੂਰ ਕੌਨਫੀਡੈਂਸ ਦੇਣ ਦੀ ਕੋਸ਼ਿਸ਼ ਕੀਤੀ ਸੀ ਵੀ ਅਸੀਂ ਤੁਹਾਡੇ ਤੱਕ ਚੱਜ ਦੇ ਕੋਈ ਜਵਾਬ ਲੈ ਕੇ ਆਵਾਂਗੇ, ਪਰ ਉਹ ਚੀਜ਼ ਨਹੀਂ ਹੋਈ। ਪਰ ਹੁਣ ਦੇਖੋ ਕਿੰਨੇ ਟਾਈਮ ਬਾਅਦ, 2-2.5 ਸਾਲ ਬਾਅਦ, ਜਿੱਦਾਂ ਤੁਸੀਂ ਕਿਹਾ ਗਾਰਡੀਅਨ ਲਿਖ ਰਿਹਾ ਕਿ ਇੱਕ ਬਹੁਤ ਜਾਣਿਆ ਮਾਣਿਆ ਮੈਡੀਕਲ ਪ੍ਰੋਫੈਸ਼ਨਲ ਪੈਥੋਲੋਜਿਸਟ, ਮਤਲਬ ਕਿ ਉਹ ਖੂਨ ਦਾ ਤੇ ਉਹਨੂੰ ਇਹ ਵੀ ਪਤਾ ਵੀ ਇਹ ਕਿੱਦਾਂ ਚੀਜ਼ਾਂ ਹੋ ਸਕਦੀਆਂ, ਵੀ ਇਹ ਜਿਹੜਾ ਪੋਇਜ਼ਨ ਦੀ ਗੱਲ ਆ, ਜਿਹੜੇ ਬੈਰਿਸਟਰ ਵੀ ਇਸ ਚੀਜ਼ ਦਾ ਜਿਹੜੀ ਛਾਣਬੀਨ ਕਰ ਰਹੇ ਉਹਨਾਂ ਨੂੰ ਵੀ ਚੰਗੀ ਤਰ੍ਹਾਂ ਇਹਨਾਂ ਚੀਜ਼ਾਂ, ਇਹਨਾਂ ਕੇਸਾਂ ਬਾਰੇ ਪਤਾ ਵੀ ਕਿੱਦਾਂ ਏਜੰਸੀਆਂ ਕੰਮ ਕਰਦੀਆਂ। ਤੇ ਮੁੜ ਕੇ ਦੇਖੋ ਉਹ ਗੱਲ ਆ ਗਈ ਕਿ ਜਿੱਥੇ ਕਿ ਹਸਪੀਟਲ ਕੋਰੋਨਰ ਜਾਂ ਪੁਲਿਸ ਕਹਿੰਦੀ ਸੀ ਵੀ ਸ਼ਾਇਦ ਵੈਸੇ ਹੀ ਕਹਿ ਸਕਦੇ ਹਾਂ ਵੀ ਮੌਤ ਹੋ ਗਈ, ਜਸਟ ਨੈਚੁਰਲ ਡੈਥ ਆ। ਔਰ ਇਹ ਪੈਥੋਲੋਜਿਸਟ ਇਦਾਂ ਕਹਿ ਰਹੇ ਆ ਕਿ ਇਹ ਤੁਸੀਂ ਨਹੀਂ ਰੂਲ ਆਊਟ ਕਰ ਸਕਦੇ ਵੀ ਨਹੀਂ ਪੋਇਜ਼ਨਿੰਗ ਹੋਈ। ਤੇ ਜਿਹੜੇ ਉਹ ਮੀਡੀਆ ਦੇਖੋ, ਇੰਡੀਅਨ ਮੀਡੀਆ ਦਾ ਰਿਪਰੈਜ਼ੈਂਟੇਟਿਵ ਟਵੀਟ ਕਰ ਰਿਹਾ, ਹਜੇ ਆਪਾਂ ਨੂੰ ਪਤਾ ਵੀ ਨਹੀਂ ਐਕਚੁਅਲੀ ਵੀ ਇਹ ਕੀ ਹਾਦਸਾ ਹੋ ਗਿਆ, ਪਹਿਲਾਂ ਹੀ ਟਵੀਟ ਕਰਤਾ ਕਿ ਹਾਂ ਪੋਇਜ਼ਨਿੰਗ ਹੋਈ ਹੈ। ਸੋ ਜਮਾਂ ਹੀ ਕੁਛ ਤਾਂ ਗੜਬੜ ਹੈਗੀ ਆ। ਸੋ ਆਸ ਕਰਦੇ ਆ ਕਿ ਇਹਦੇ ਤੇ ਆਪਣੇ ਸਿੰਘ ਪ੍ਰੈਸ਼ਰ ਬਣਾਈ ਰੱਖੂਗੇ ਤੇ ਇਹਦੇ ਚ ਕੁਛ ਨਿਕਲੂਗਾ, ਕਿਉਂਕਿ ਦੇਖੋ ਮਾਂ ਦਾ ਪੁੱਤ ਚਲੇ ਗਿਆ, ਭੈਣ ਦਾ ਭਰਾ ਚਲੇ ਗਿਆ, ਉਹ ਫਿਊਨਰਲ ਤੇ ਆ ਤੱਕ ਨਹੀਂ ਸਕੇ। ਉਹਦੇ ਤੇ ਵੀ ਦੇਖੋ ਜੇ ਕੇਸ ਦੀ ਆਪਾਂ ਗੱਲ ਦੁਬਾਰਾ ਉਸ ਦੀ ਖੋਲੀਏ, ਇਹਨਾਂ ਦੇ ਜਦੋਂ ਮਾਤਾ ਜੀ ਤੇ ਭੈਣ ਦਾ ਜਦੋਂ ਵੀਜ਼ੇ ਲਵਾਉਣ ਦੀ ਕੋਸ਼ਿਸ਼ ਕੀਤੀ ਸੀਗੀ ਤੇ ਜਿਹੜੇ ਵੀਜ਼ੇ ਦੇ ਨੁਮਾਇੰਦੇ ਹੁੰਦੇ ਆ, ਜਿਹੜੇ ਉਸ ਡਿਪਾਰਟਮੈਂਟ 'ਚ ਕੰਮ ਕਰਦੇ ਆ, ਰਿਪਰੈਜ਼ੈਂਟੇਟਿਵਸ, ਉਹਨਾਂ ਨੇ ਬਹੁਤ ਟੌਰਚਰ ਕੀਤਾ ਸਾਰਿਆਂ ਨੂੰ, ਫੈਮਿਲੀ ਨੂੰ ਵੀ ਟੌਰਚਰ ਕੀਤਾ। ਆਪਾਂ ਤਾਂ ਇਹ ਸੋਚਿਆ ਸੀਗਾ ਕਿ ਦੇਖੋ ਕਿਸੇ ਦੇ ਘਰ ਦਾ ਜੀ ਗਿਆ, ਹੁਣ ਤਾਂ ਨਹੀਂ ਰੋਕ ਸਕਦੇ, ਪਰ ਫਿਰ ਵੀ ਉਹਨਾਂ ਨੇ ਬਹਾਨੇ ਬਣਾਏ, ਦੇਖੋ ਜੀ ਇਹਨਾਂ ਦੇ ਤਾਂ ਪੁਲਿਸ ਪੁੱਛ ਦੱਸ ਕਰ ਰਹੀ ਹੈ। ਕੀ ਮਤਲਬ ਪੁੱਛ ਦੱਸ ਕਰ ਰਹੀ ਹੈ? ਕਿਸੇ ਦੇ ਘਰ ਦਾ ਜੀ ਚਲ ਗਿਆ, ਉਹ ਉਹਨਾਂ ਨੂੰ ਤੰਗ ਕਰ ਰਹੇ ਆ ਤੇ ਉਹਨਾਂ ਨੂੰ ਵੀ ਦੇਖੋ ਵੀਜ਼ਾ ਨਹੀਂ ਦਿੱਤਾ ਗਿਆ। ਸੋ ਕਹਿਣ ਦਾ ਭਾਵ ਇਹ ਆ, ਉਹਨਾਂ ਨੂੰ ਕਲੋਜ਼ਰ ਨਹੀਂ ਮਿਲਿਆ, ਉਹਨਾਂ ਨੂੰ ਮੈਨੂੰ ਨਹੀਂ ਲੱਗਦਾ ਰਾਤ ਨੂੰ ਨੀਂਦ ਆਉਣੀ ਹੋਣੀ ਆ। ਤੇ ਮੈਨੂੰ ਲੱਗਦਾ ਇਹ ਵੀ ਜਿਹੜਾ ਐਪੀਸੋਡ ਆਪਣੇ ਲਈ ਵੀ ਇਹ ਜਿੰਨੇ ਚਿਰ ਕੁਛ ਇਹਦੇ ਚੋਂ ਨਿਕਲਦਾ ਨਹੀਂ, ਆਪਣੇ ਲਈ ਵੀ ਕਲੋਜ਼ ਨਹੀਂ ਹੋਣਾ। ਸੋ ਇਹ ਇੱਕ ਲੰਬੀ ਲਿਸਟ ਆ, ਤੁਸੀਂ ਕਹਿ ਸਕਦੇ ਜਿਹੜੇ ਪਾਕਿਸਤਾਨ 'ਚ ਵੀ ਸਿੰਘ ਪੂਰੇ ਹੋਏ ਸੀ, ਪੰਜਵੜ ਸਾਹਿਬ ਵੀ, PhD ਵੀ ਉਹਦੇ ਵਿੱਚ ਆ ਜਾਂਦੇ ਆ। ਹੋਰ ਵੀ ਆਪਣੇ ਦੇਖੋ ਕਿੰਨਾ ਘਾਣ ਹੋ ਰਿਹਾ ਪੰਜਾਬ 'ਚ, 30-40 ਸਾਲ ਤੋਂ ਵੱਧ ਹੋ ਗਏ ਆ। ਤੇ ਆਪਾਂ ਸ਼ਹੀਦ ਭਾਈ ਹਰਦੀਪ ਸਿੰਘ ਨਿੱਜਰ ਹੁਣਾਂ ਦੀ ਮੌਤ ਦੇਖੀ, ਸ਼ਹੀਦ ਭਾਈ ਅਵਤਾਰ ਸਿੰਘ ਖੰਡਾ, ਗੁਰਪਤਵੰਤ ਸਿੰਘ ਪੰਨੂ ਹੁਣਾਂ ਤੇ ਹਮਲਾ ਕਰਨ ਦੀ ਸਾਜ਼ਿਸ਼ ਹੋਈ, ਤੇ ਹੋਰ ਪਤਾ ਨਹੀਂ ਕਿੰਨੇ ਕੇਸ ਚੱਲ ਰਹੇ ਆ। ਸੋ ਇਹ ਲੰਬੀ ਲਿਸਟ ਆ ਭਾਈ ਸਾਹਿਬ। ਸੋ ਇਹਦੇ ਪਿੱਛੇ ਬਹੁਤ ਵੱਡੀ ਗੇਮ ਚੱਲ ਰਹੀ ਆ। ਪਰ ਇੱਕ ਬਹੁਤ ਸ਼ੌਕਿੰਗ ਗੱਲ ਆ ਜਿਹੜੀ ਮੈਂ ਜ਼ਰੂਰ ਕਹਿਣਾ ਚਾਹੂੰਗਾ ਤੁਹਾਨੂੰ ਤੇ ਤੁਹਾਡੇ ਦਰਸ਼ਕਾਂ ਨੂੰ, ਜਿਹੜੀ ਥੋੜੇ ਜਿਹਾ ਜੇ ਮੈਂ ਆਪ ਦੀ ਗੱਲ ਕਰਾਂ, ਜਿਹੜੀ ਅਸੀਂ ਸਿੰਘਾਂ ਨਾਲ ਗੱਲ ਕੀਤੀ ਸੀ ਕਿ ਥੋੜੀ ਜਿਹੀ ਗੇਮ ਚੇਂਜ ਹੋ ਗਈ, ਉਹ ਕਿੱਦਾਂ? ਕਿਉਂਕਿ ਆਪਾਂ ਹੁਣ ਦੇਖਿਆ ਜੋ ਮਿਡਲ ਈਸਟ 'ਚ ਚੱਲ ਰਿਹਾ, ਈਰਾਨ ਨਾਲ ਚੱਲਿਆ, ਇਜ਼ਰਾਈਲ ਈਰਾਨ US ਦਾ ਜਿਹੜਾ ਡਾਇਨਾਮਿਕ ਸੀਗਾ, ਤੇ UK ਦਾ ਪ੍ਰੈਜ਼ੀਡੈਂਟ ਕਹਿ ਰਿਹਾ ਕਿ ਸਾਨੂੰ ਪਤਾ ਇਹਨਾਂ ਦਾ ਸੀਨੀਅਰ ਲੀਡਰ ਕਿੱਥੇ ਆ, ਅਸੀਂ ਜੇ ਹਜੇ ਨਹੀਂ ਪਰ ਜੇ ਚਾਹੀਏ ਤਾਂ ਮਾਰ ਸਕਦੇ ਆ। ਇਹਦੇ ਨਾਲ ਗੇਮ ਮੈਨੂੰ ਲੱਗਦਾ ਚੇਂਜ ਹੋ ਗਈ। ਇਹਦਾ ਮਤਲਬ ਇਹ ਆ, ਇਹ ਸਾਰੇ ਹੀ ਕਰੀ ਜਾਂਦੇ ਆ। ਸੋ ਬੜੀ ਮਾੜੀ ਗੱਲ ਆ ਜੇ ਆਪਾਂ ਡੈਮੋਕ੍ਰੇਸੀ 'ਚ ਰਹਿੰਦੇ ਆ ਤੇ ਇਹੋ ਜਿਹੀਆਂ ਗੱਲਾਂ ਮੀਡੀਆ ਬੋਲ ਵੀ ਰਿਹਾ, ਰਿਪੀਟ ਕਰ ਰਿਹਾ, ਰਿਕਾਰਡਿੰਗਾਂ ਪਲੇ ਕੀਤੀਆਂ ਜਾ ਰਹੀਆਂ, ਤੇ ਦੇਖੋ ਕੋਈ ਹਾ ਦਾ ਨਾਰਾ ਨਹੀਂ। ਇਹਦੇ ਨਾਲ ਹੀ ਨਾਲ ਮੈਂ ਜੇ ਗਾਜ਼ਾ ਦੀ ਗੱਲ ਕਰ ਦਵਾਂ, ਉੱਥੇ ਵੀ ਬੜਾ ਬੁਰਾ ਹਾਲ ਆ। ਸੋ ਜੋ ਕੁਛ ਹੋ ਰਿਹਾ ਬੜਾ ਮਾੜਾ ਹੋ ਰਿਹਾ। ਜਿਹੜੀ ਆਪਾਂ ਜੈਨੋਸਾਈਡ ਦੀ ਗੱਲ ਕਰਦੇ ਆ, ਇਹ ਇਹਨਾਂ ਮੁਲਕਾਂ ਲਈ ਐਂ ਲੱਗਦਾ ਨਾਰਮਲ ਆ। ਸੋ ਪਰ ਆਪਾਂ ਨੂੰ ਫਿਰ ਵੀ ਹੌਸਲਾ ਨਹੀਂ ਛੱਡਣਾ ਚਾਹੀਦਾ। ਸਿੱਖਾਂ ਦਾ ਕੰਮ ਆ ਵੀ ਇਨਜਸਟਿਸ ਦੇ ਖਿਲਾਫ ਖੜਨਾ, ਆਵਾਜ਼ ਚੱਕਣੀ। ਸੋ ਆਪਾਂ ਨੂੰ ਕੈਰੀ ਰੱਖਣਾ ਚਾਹੀਦਾ ਜੀ।
ਜੀ, ਬਿਲਕੁਲ ਬਿਲਕੁਲ। ਐਜ਼ ਪੱਤਰਕਾਰ ਜਿੰਨਾ ਮੈਂ ਅਵਤਾਰ ਸਿੰਘ ਖੰਡੇ ਬਾਰੇ ਜਾਣਨ ਦੀ ਕੋਸ਼ਿਸ਼ ਕੀਤੀ ਹੈ ਤੇ ਉਹਨਾਂ ਬਾਰੇ ਇਹ ਗੱਲ ਉਸ ਵੇਲੇ ਉੱਡੀ ਸੀ ਵੀ ਭਾਰਤੀ ਅੰਬੈਸੀ ਤੋਂ ਉਹਨਾਂ ਨੇ ਝੰਡਾ ਜਿਹੜਾ ਹੈਗਾ ਉਤਾਰਿਆ, ਪਰ ਇਸ ਤੋਂ ਬਾਅਦ ਕੀ ਹੁੰਦਾ ਵੀ ਉਹ ਗੱਲ ਵੀ ਸਾਫ਼ ਹੋ ਜਾਂਦੀ ਹੈ ਵੀ ਉਹ ਅਵਤਾਰ ਸਿੰਘ ਖੰਡਾ ਉਹਦੇ ਵਿੱਚ ਨਹੀਂ ਸੀ। ਤੇ ਦੂਸਰੀ ਗੱਲ ਜਿਹੜੀ ਵਾਇਲੈਂਸ ਦੀ ਆ ਜਾਂਦੀ ਹੈ, ਮੈਂ ਇਹ ਵੀ ਜਾਣਨ ਦੀ ਕੋਸ਼ਿਸ਼ ਕੀਤੀ ਹੈ ਕਿ ਕੋਈ ਵਾਇਲੈਂਸ ਦੇ ਵਿੱਚ ਵੀ ਅਵਤਾਰ ਸਿੰਘ ਖੰਡਾ ਹੋਰਾਂ ਦਾ ਹੱਥ ਸੀਗਾ, ਪਰ ਉਹਦੇ ਵਿੱਚ ਵੀ ਕੋਈ ਵੀ ਇਸ ਤਰ੍ਹਾਂ ਦੀ ਜਾਣਕਾਰੀ ਨਿਕਲ ਕੇ ਸਾਹਮਣੇ ਨਹੀਂ ਆਉਂਦੀ। ਪਰ ਫਿਰ ਕਿਉਂ ਇਸ ਤਰ੍ਹਾਂ ਨਿਸ਼ਾਨਾ ਜਿਹੜਾ ਹੈਗਾ ਉਹ ਬਣਾਇਆ ਗਿਆ ਅਵਤਾਰ ਸਿੰਘ ਖੰਡਾ ਨੂੰ?
ਭਾਈ ਸਾਹਿਬ ਜੀ, ਦੇਖੋ, ਉਹ ਕੈਰੈਕਟਰ ਅਸੈਸੀਨੇਸ਼ਨ ਕੀਤੀ ਜਾ ਰਹੀ ਸੀਗੀ। ਹੁਣ ਆਪਾਂ ਨੂੰ ਬਾਅਦ ਚ ਸਮਝ ਲੱਗਦੀ ਆ ਨਾ, ਉਹ ਜਿਹੜਾ ਝੰਡਾ ਸੀ, ਉਹ ਝੰਡੇ ਨਾਲੋਂ ਬੰਦੇ ਦੀ ਲਾਈਫ ਜ਼ਿਆਦੇ, ਝੰਡੇ ਦੀ ਜਿਹੜੀ ਵੈਲਿਊ ਆ ਬੰਦੇ ਦੀ ਲਾਈਫ ਨਾਲੋਂ ਵੱਧ। ਮਤਲਬ ਕਿ ਜੇ ਉਹ ਹੁੰਦਾ ਵੀ, ਪਹਿਲੀ ਗੱਲ ਤਾਂ ਉਹ ਹੈ ਹੀ ਨਹੀਂ ਸੀ, ਪ੍ਰੂਵ ਹੋ ਗਿਆ ਸੀ, ਹਨਾ। ਜਿਹੜਾ ਉਹ ਨੌਜਵਾਨ ਸੀ, ਉਹ ਉਸੇ ਮੌਕੇ ਤੇ ਜਿੱਥੇ ਤੱਕ ਮੇਰੀ ਜਾਣਕਾਰੀ ਕਿ ਪੁਲਿਸ ਨੇ ਅਰੈਸਟ ਕਰ ਲਿਆ ਸੀ ਤੇ ਭਾਈ ਅਵਤਾਰ ਸਿੰਘ ਖੰਡਾ ਉਹਦੀ ਵੈਲਫੇਅਰ ਲਈ ਸਮਾਂ ਤੇ ਪੁਲਿਸ ਸਟੇਸ਼ਨ ਗਏ ਸੀਗੇ ਜਾਂ ਪੁਲਿਸ ਦੇ ਨਾਲ ਗੱਲਬਾਤ ਕਰ ਰਹੇ ਸੀ ਉਸ ਟਾਈਮ ਤੇ ਵੀ ਇਹ ਨੌਜਵਾਨ ਵੀ ਇਦਾਂ ਦਾ ਨਹੀਂ, ਇਹ ਤੋਂ ਚਲੋ ਗਲਤੀ ਹੋ ਗਈ ਕੁਛ ਵੀ ਆ, ਪਰ ਭਾਈ ਅਵਤਾਰ ਸਿੰਘ ਖੰਡਾ ਨੂੰ ਬਲੇਮ ਕਰਨ ਦੀ ਕੋਸ਼ਿਸ਼ ਕੀਤੀ ਗਈ। ਹੋਰ ਵੀ ਕਈ ਚੀਜ਼ਾਂ ਹੋਈਆਂ, ਪਿਛਲੀਆਂ ਗੱਲਾਂ ਉਕਸਾਉਣ ਦੀ ਕੋਸ਼ਿਸ਼ ਕੀਤੀ ਕਿ ਇਹਨੂੰ ਇੰਡੀਆ ਤੋਂ ਬੈਨ ਕੀਤਾ ਗਿਆ, ਇਹ ਆ ਉਹ ਆ, ਜਾਂ ਇਹਨੂੰ ਐਕਸਟ੍ਰਾਡਾਈਟ ਕਰੋ ਵੀ ਅਸੀਂ ਹੀ is wanted. ਹਾਲਾਂਕਿ ਭਾਈ ਅਵਤਾਰ ਸਿੰਘ ਖੰਡੇ ਦੇ ਖਿਲਾਫ ਕੁਛ ਵੀ ਨਹੀਂ ਸੀਗਾ ਏਜੰਸੀਆਂ ਕੋਲ ਜਾਂ ਪੁਲਿਸ ਕੋਲ। ਸੋ ਕਹਿਣ ਦਾ ਮਤਲਬ ਆਪਾਂ ਨੂੰ ਤਾਂ ਇਹ ਲੱਗਦਾ ਦੇਖਣ ਨੂੰ ਕਿ ਉਹਦਾ ਕੈਰੈਕਟਰ ਅਸੈਸੀਨੇਸ਼ਨ ਕਰਨ ਦੀ ਕੋਸ਼ਿਸ਼ ਕੀਤੀ ਕਿ ਵਿਅਕਤੀ ਹੋਈ ਮਾੜਾ, ਤੇ ਜਦੋਂ ਇਦਾਂ ਬਣ ਜਾਂਦਾ ਨਾ ਮੀਡੀਆ 'ਚ, ਮੀਡੀਆ ਟ੍ਰਾਇਲ ਚੱਲ ਰਹੀ ਸੀ ਇੱਕ ਕਿਸਮ ਦੀ, ਜਦੋਂ ਇਦਾਂ ਬੰਦਾ ਮੀਡੀਆ 'ਚ ਬਣ ਜਾਂਦਾ, ਫਿਰ ਜਦੋਂ ਇਦਾਂ ਦਾ ਕੁਛ ਉਹਨਾਂ ਨਾਲ ਹੋ ਜਾਂਦਾ, ਫਿਰ ਇਦਾਂ ਬਣ ਜਾਂਦਾ, ਦੇਖੋ ਗਲਤ ਕੰਮ ਕਰਨੇ ਤਾਂ ਆਹੀ ਕੁਛ ਹੋਣਾ।
ਬਾਕੀ ਦੇਖਦੇ ਹਾਂ ਆਉਂਦੇ ਸਮੇਂ ਦੇ ਵਿੱਚ ਕੀ ਇਹਦੇ ਉੱਤੇ ਗੱਲਬਾਤ ਨਿਕਲ ਕੇ ਸਾਹਮਣੇ ਆਉਂਦੀ ਹੈ, ਸਿੱਖ ਆਰਗੇਨਾਈਜੇਸ਼ਨਸ UK ਦੀਆਂ ਕੀ ਕਰਦੀਆਂ ਨੇ, ਇੱਥੋਂ ਦੀ ਸਰਕਾਰ ਕੀ ਕਰਦੀ ਹੈ। ਸੋ ਜੋ ਦੋਸ਼ ਲੱਗ ਰਹੇ ਨੇ ਸੱਚੇ ਨੇ, ਝੂਠੇ ਨੇ, ਕਿਸ ਤਰੀਕੇ ਦੇ ਨਾਲ ਇਹ ਸਾਰੀ ਗੱਲਬਾਤ ਹੋਈ ਹੈ, ਆਪਾਂ ਆਪਣੇ ਦਰਸ਼ਕਾਂ ਨੂੰ ਜ਼ਰੂਰ ਅਪਡੇਟ ਕਰਾਂਗੇ। ਸੋ ਹੁਣ ਲਈ ਦਿਓ ਇਜਾਜ਼ਤ ਭਾਈ ਸਾਹਿਬ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ, ਤੁਸੀਂ ਜੁੜੇ ਹੋ ਸਾਡੇ ਨਾਲ ਤੇ ਆਪਣੇ ਕੀਮਤੀ ਵਿਚਾਰ ਦਿੱਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।